ਅਤੇ ਹੁਣ ਖਬਰਾਂ ਵਿਸਥਾਰ ਨਾਲ। ਕਾਰਪੋਰੇਸ਼ਨ ਵਿੱਚ ਤਾਇਨਾਤ ਅਸਟੇਟ ਅਫਸਰ ਧਰਮਿੰਦਰਜੀਤ ਸਿੰਘ, ਜੋ ਪਿਛਲੇ ਕਈ ਸਾਲਾਂ ਤੋਂ ਅਸਟੇਟ ਅਫਸਰ ਦੇ ਅਹੁਦੇ ਤੇ ਕੰਮ ਕਰ ਰਹੇ ਹਨ, ਦਾ ਤਬਾਦਲਾ ਪਿਛਲੇ ਮਹੀਨੇ ਹੋ ਚੁੱਕਿਆ ਹੈ। ਇਸ ਦੇ ਬਾਵਜੂਦ ਉਹ ਅਜੇ ਵੀ ਆਪਣੇ ਅਹੁਦੇ ਤੇ ਬੈਠੇ ਹਨ। ਸਰੋਤਾਂ ਮੁਤਾਬਕ ਉਹਨਾਂ ਦਾ ਟਰਾਂਸਫਰ ਆਦੇਸ਼ ਜਾਂ ਤਾਂ ਰੋਕ ਦਿੱਤਾ ਗਿਆ ਹੈ ਜਾਂ ਕਿਸੇ ਕਾਰਨ ਕਰਕੇ ਅਟਕਿਆ ਪਿਆ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਆਖਿਰ ਅਸਟੇਟ ਅਫਸਰ ਧਰਮਿੰਦਰਜੀਤ ਸਿੰਘ ਦਾ ਇੰਨੇ ਸਾਲਾਂ ਤੋਂ ਕਦੇ ਤਬਾਦਲਾ ਕਿਉਂ ਨਹੀਂ ਹੋਇਆ? ਕੀ ਇਸ ਅਫਸਰ ਦੀ ਕਿਤੇ ਕੋਈ ਸੈਟਿੰਗ ਹੈ? ਪਿਛਲੇ ਕਈ ਸਾਲਾਂ ਤੋਂ ਉਹ ਇਸ ਅਹੁਦੇ ਤੇ ਤਾਇਨਾਤ ਹਨ ਅਤੇ ਉਹਨਾਂ ਦੇ ਕਾਰਜਕਾਲ ਦੌਰਾਨ 15 ਤੋਂ 16 ਕਾਰਪੋਰੇਸ਼ਨ ਕਮਿਸ਼ਨਰ ਬਦਲ ਚੁੱਕੇ ਹਨ, ਪਰ ਇਹ ਅਫਸਰ ਅਜੇ ਵੀ ਉਸੇ ਕੁਰਸੀ ਤੇ ਬੈਠੇ ਹਨ। ਆਖਿਰ ਕਿਉਂ? ਇੱਧਰ ਸ਼ਹਿਰ ਵਿੱਚ ਅਤੀਕਰਮਣ ਚਰਮ ਤੇ ਹੈ। ਫਤਿਹਗੜ੍ਹ ਚੂੜੀਆਂ road, Rambagh, GPO, Lawrence road, Lahori gate, Lohgarh gate ਅਤੇ ਗੇਟ ਹਕੀਮਾ ਵਰਗੇ ਮੁੱਖ ਬਾਜ਼ਾਰਾਂ ਤੋਂ ਲੈ ਕੇ ਰਿਹਾਇਸ਼ੀ ਇਲਾਕਿਆਂ ਤੱਕ ਗੈਰ ਕਾਨੂੰਨੀ ਕਬਜ਼ਿਆਂ ਦਾ ਦਬਦਬਾ ਹੈ। ਟ੍ਰੈਫਿਕ ਜਾਮ, ਫੁੱਟਪਾਥਾਂ ਤੇ ਕਬਜ਼ੇ ਅਤੇ ਅਵਿਵਸਥਾ ਇੱਥੇ ਆਮ ਨਜ਼ਾਰਾ ਬਣ ਚੁੱਕੇ ਹਨ। ਇਸ ਦੇ ਬਾਵਜੂਦ ਸੰਬੰਧਿਤ ਅਫਸਰ ਸ਼ਾਇਦ ਹੀ ਕਦੇ ਮੈਦਾਨ ਵਿੱਚ ਨਜ਼ਰ ਆਉਂਦੇ ਹਨ। Fastway ਲਗਾਤਾਰ ਕੰਪਨੀ ਬਾਗ ਵਿੱਚ ਲੱਗਣ ਵਾਲੀਆਂ ਨਾਜਾਇਜ਼ ਰੇਹੜੀਆਂ ਨੂੰ ਲੈ ਕੇ ਖਬਰ ਚਲਾ ਰਿਹਾ ਹੈ, ਪਰ ਅੱਜ ਬਾਅਦ ਦੁਪਹਿਰ ਧਰਮਿੰਦਰਜੀਤ ਸਿੰਘ ਨੇ ਕੰਪਨੀ ਬਾਗ ਵਿੱਚ ਦਬਿਸ਼ ਕੀਤੀ। ਸਵਾਲ ਇਹ ਹੈ ਕਿ ਜਦੋਂ ਰੇਹੜੀਆਂ ਸਵੇਰ ਤੋਂ ਹੀ ਖੜੀਆਂ ਹੁੰਦੀਆਂ ਹਨ ਤਾਂ ਕਾਰਵਾਈ ਉਸ ਵੇਲੇ ਕਿਉਂ ਨਹੀਂ ਹੁੰਦੀ? ਕੀ ਇਸ ਅਫਸਰ ਦੀ ਰੇਹੜੀ ਵਾਲਿਆਂ ਨਾਲ ਕੋਈ ਸੈਟਿੰਗ ਹੈ ਜੋ ਸਵੇਰੇ ਕਾਰਵਾਈ ਕਰਨ ਤੋਂ ਰੋਕਦੀ ਹੈ? ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਪ੍ਰਸ਼ਾਸਨ ਨੇ ਸਮੇਂ ਸਿਰ ਸਰਗਰਮੀ ਅਤੇ ਸਖਤੀ ਨਾ ਦਿਖਾਈ ਤਾਂ ਨਾਜਾਇਜ਼ ਕਬਜ਼ੇ ਅਤੇ ਅਤੀਕਰਮਣ ਹੋਰ ਵੀ ਵੱਧ ਜਾਣਗੇ ਅਤੇ ਸ਼ਹਿਰ ਦੇ ਹਾਲਾਤ ਕਾਬੂ ਤੋਂ ਬਾਹਰ ਹੋ ਸਕਦੇ ਹਨ।
ਇਸ ਮੌਕੇ ਅਸੀਂ ਅੰਮ੍ਰਿਤਸਰ ਕੋਟ ਰੋਡ ਤੇ ਖੜੇ ਹਾਂ। ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਡੇ ਨਾਲ ਸਾਂਝੀਆਂ ਕਰਦੇ। ਕੋਟ ਰੋਡ ਦੀਆਂ ਬਿਲਕੁਲ ਸੈਂਟ ਪੌਲ ਚਰਚ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ, ਜਿੱਥੇ ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਵਿੱਚ ਇੱਥੇ ਪ੍ਰਵਾਸੀ ਭਾਈਚਾਰੇ ਅਤੇ ਪੰਜਾਬੀ ਭਾਈਚਾਰੇ ਵੱਲੋਂ ਰੇਹੜੀਆਂ ਲਗਾ ਕੇ ਕਾਰੋਬਾਰ ਕੀਤਾ ਜਾ ਰਿਹਾ ਅਤੇ ਦੂਜੇ ਪਾਸੇ ਇੱਥੇ ਟ੍ਰੈਫਿਕ ਦੀ ਸਮੱਸਿਆ ਵੀ ਆਏ ਦਿਨ ਹੀ ਬਣੀ ਰਹਿੰਦੀ ਹੈ। ਤੁਸੀਂ ਤਸਵੀਰਾਂ ਵਿੱਚ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਸੜਕ ਦੇ ਕੰਢੇ ਦੇ ਉੱਪਰ ਹੀ ਰੇਹੜੀਆਂ ਲਗਾਈਆਂ ਗਈਆਂ ਹਨ ਅਤੇ ਲੋਕਾਂ ਵੱਲੋਂ ਖਰੀਦਦਾਰੀ ਵੀ ਕੀਤੀ ਜਾ ਰਹੀ ਹੈ, ਪਰ ਨਗਰ ਨਿਗਮ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ, ਕਿਉਂਕਿ ਨਗਰ ਨਿਗਮ ਵੱਡੇ ਵੱਡੇ ਦਾਅਵੇ ਕਰ ਰਿਹਾ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾ ਦਿੱਤਾ ਹੈ, ਪਰ ਤਸਵੀਰਾਂ ਤੁਸੀਂ ਆਪ ਦੇਖ ਸਕਦੇ ਹੋ ਕਿ ਸਮਾਰਟ ਸਿਟੀ ਦੀਆਂ ਤਸਵੀਰਾਂ ਕਿੰਜ ਦੀਆਂ। ਸੈਂਟ ਪੌਲ ਚਰਚ ਦੇ ਬਿਲਕੁਲ ਅਸੀਂ ਬਾਹਰ ਖੜੇ ਹਾਂ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਆਪ ਦੇਖ ਸਕਦੇ ਹੋ ਕਿ ਇੱਥੇ ਰੇਹੜੀਆਂ, ਵੱਡੀ ਗਿਣਤੀ ਵਿੱਚ ਰੇਹੜੀਆਂ ਲੱਗੀਆਂ ਹੋਈਆਂ ਨੇ ਤੇ ਲੋਕਾਂ ਵੱਲੋਂ ਜਿੱਥੇ ਖਰੀਦਦਾਰੀ ਕੀਤੀ ਜਾ ਰਹੀ ਹੈ, ਉੱਥੇ ਹੀ ਟ੍ਰੈਫਿਕ ਜਾਮ ਦੀਆਂ ਤਸਵੀਰਾਂ ਵੀ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਤੁਹਾਡੇ ਨਾਲ ਸਾਂਝੀਆਂ ਕਰ ਦੇਵੇ। ਨਗਰ ਨਿਗਮ ਦੇ ਦਾਅਵਿਆਂ ਦੀ ਜਿਹੜੀ ਪੋਲ ਆ ਖੁੱਲ੍ਹਦੀ ਨਜ਼ਰ ਆ ਰਹੀ ਹੈ, ਕਿਉਂਕਿ ਨਗਰ ਨਿਗਮ ਲੈਂਡ ਵਿਭਾਗ ਵੱਲੋਂ ਲਗਾਤਾਰ ਇਹ ਕਿਹਾ ਜਾ ਰਿਹਾ ਕਿ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਬਣਾ ਰਹੇ ਅਤੇ ਇਨਕਰੋਚਮੈਂਟ ਜਿੱਥੇ ਵੀ ਅੰਮ੍ਰਿਤਸਰ ਦੇ ਵਿੱਚ ਹੋ ਰਹੀ ਹੈ, ਉਸ ਨਜਾਇਜ਼ ਕਬਜ਼ਿਆਂ ਨੂੰ ਵੀ ਹਟਾਇਆ ਗਿਆ। ਪਰ ਤੁਸੀਂ ਸਾਫ਼ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕੋਟ ਰੋਡ ਵਿਖੇ ਅਸੀਂ ਖੜੇ ਹਾਂ ਤੇ ਇੱਥੇ ਵੱਡੀ ਗਿਣਤੀ ਵਿੱਚ ਰੇਹੜੀਆਂ ਲੱਗੀਆਂ ਹੋਈਆਂ ਹਨ ਅਤੇ ਕੋਈ ਵੀ ਨਗਰ ਨਿਗਮ ਪ੍ਰਸ਼ਾਸਨ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਪਰ ਇਹ ਖਬਰ ਪ੍ਰਸਾਰਿਤ ਹੋਣ ਤੋਂ ਬਾਅਦ ਨਗਰ ਨਿਗਮ ਦੇ ਲੈਂਡ ਵਿਭਾਗ ਕਿੰਨਾ ਜਾਗੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ।
ਰੇਲਵੇ ਸਟੇਸ਼ਨ ਸਾਈਕਲ ਮਾਰਕੀਟ ਵਿਖੇ ਮੌਜੂਦ ਹਾਂ, ਜਿੱਥੇ ਫਲਾਈਓਵਰ ਦੇ ਹੇਠਾਂ ਜਿਹੜਾ ਹੈ ਨਾਜਾਇਜ਼ ਤੌਰ ਤੇ ਜਿਹੜੀ ਹੈ ਉਹ ਇੱਥੇ ਕੰਮ ਕੀਤਾ ਜਾ ਰਿਹਾ ਹੈ। ਸਾਈਕਲ ਜਿਹੜੇ ਵਿਕਰੇਤਾ ਨੇ, ਦੁਕਾਨਦਾਰ ਨੇ, ਉਹਨਾਂ ਨੇ ਇੱਥੇ ਸਾਈਕਲ ਖੜੇ ਕੀਤੇ ਹੋਏ ਨੇ। ਹਾਲਾਂਕਿ ਇਹ ਜਿਹੜੇ ਦੁਕਾਨਦਾਰ ਨੇ ਇੱਥੇ ਇਸ ਤਰੀਕੇ ਦੇ ਨਾਲ ਜਿਹੜੇ ਆ ਉਹ ਆਪਣਾ ਵਪਾਰ ਨਹੀਂ ਕਰ ਸਕਦੇ, ਕਿਉਂਕਿ ਇਹ ਜਿਹੜੀ ਜਗ੍ਹਾ ਹੈ, ਇਹ ਪਾਰਕਿੰਗ ਦੇ ਲਈ ਇਸਤੇਮਾਲ ਹੋ ਸਕਦੀ ਹੈ, ਪਰ ਇੱਥੇ ਧੜੱਲੇ ਦੇ ਨਾਲ ਜਿਹੜਾ ਹੈ ਇਹ ਕੰਮ ਕੀਤਾ ਜਾ ਰਿਹਾ ਇੱਥੇ। ਸੋ ਇਸ ਵਿੱਚ ਨਗਰ ਨਿਗਮ ਦਾ ਕੀ ਯੋਗਦਾਨ ਹੈ, ਕੀ ਰੋਲ ਹੈ, ਇਹ ਚਿੰਤਾ ਦਾ ਵਿਸ਼ਾ ਹੈ। ਪਰ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਸ਼ਹਿਰ ਦੇ ਵਿੱਚ ਪਾਰਕਿੰਗ ਦੀ ਪਹਿਲਾਂ ਹੀ ਬੜੀ ਸਮੱਸਿਆ ਹੈ, ਜਗ੍ਹਾ ਜਗ੍ਹਾ ਤੇ ਜਿਹੜੇ ਨੇ ਉਹ ਟ੍ਰੈਫਿਕ ਜਾਮ ਲੱਗਦੇ ਨੇ ਪਾਰਕਿੰਗ ਦੀ ਵਜ੍ਹਾ ਦੇ ਨਾਲ। ਪਰ ਨਗਰ ਨਿਗਮ ਨੂੰ ਕੀ ਲਾਲਚ ਹੈ ਇੱਥੋਂ, ਇਹ ਸਵਾਲੀਆ ਨਿਸ਼ਾਨ ਖੜਾ ਕਰਦਾ ਹੈ। ਤੇ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੀ ਜਿਹੜੇ ਨਜਾਇਜ਼ ਕਬਜ਼ੇ ਨੇ, ਐਨਕਰੋਚਮੈਂਟ ਹੈ, ਉਸ ਤੇ ਕਾਰਵਾਈ ਕਰੇ ਤੇ ਅੰਮ੍ਰਿਤਸਰ ਸ਼ਹਿਰ ਨੂੰ ਅਗਰ ਗੁਰੂ ਨਗਰੀ ਆਖਿਆ ਜਾਂਦਾ ਹੈ ਤਾਂ ਉਹ ਸਿੱਧ ਵੀ ਕੀਤਾ ਜਾਵੇ।
ਜਾਮ ਦਾ ਕਾਰਨ ਇਹ ਹੈਗਾ ਜੀ, ਇੱਥੇ ਰੇਹੜੀਆਂ ਲੱਗਦੀਆਂ ਵਾ ਤੇ ਜਿਸ ਕਰਕੇ ਪ੍ਰਸ਼ਾਸਨ ਕੋਈ ਧਿਆਨ ਨਹੀਂ ਦੇ ਰਿਹਾ, ਤੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਨਾਂ ਨਾਲ ਖਿਆਲ ਦੇਵੇ ਤੇ ਆ ਰੇਹੜੀਆਂ ਵਾਲਿਆਂ ਨੂੰ ਕੋਈ ਸੁਰੱਖਿਅਤ ਜਗ੍ਹਾ ਤੇ ਜਿੱਥੇ ਕਿ ਇਹ ਆਪਣਾ ਰੋਜ਼ਗਾਰ ਵੀ ਨਹੀਂ ਨਾ ਖਤਮ ਹੋਣਾ ਚਾਹੀਦਾ। ਰੋਜ਼ਗਾਰ ਵਾਸਤੇ ਇਹਨਾਂ ਦੀਆਂ ਰੇਹੜੀਆਂ ਉੱਥੇ ਲਗਾਈਆਂ ਜਾਣ ਜਿੱਥੇ ਇਹਨਾਂ ਨਾਲ ਰੋਜ਼ਗਾਰ ਚੱਲ ਸਕੇ।
ਆਇਆ ਪੁਤਲੀ ਘਰ ਤੇ ਇੱਥੇ ਜਗ੍ਹਾ ਜਗ੍ਹਾ ਤੇ ਸੜਕ ਦੇ ਉੱਪਰ ਰੇਹੜੀਆਂ, ਫਲ ਫਰੂਟ ਵਾਲੀਆਂ ਰੇਹੜੀਆਂ ਲੱਗੀਆਂ ਹੋਈਆਂ ਹਨ, ਜਿਨ੍ਹਾਂ ਕਰਕੇ ਟ੍ਰੈਫਿਕ ਜਾਮ ਹੁੰਦਾ ਹੈ ਤੇ ਲੋਕਾਂ ਦਾ ਕਹਿਣਾ ਹੈ ਕਿ ਇਹਨਾਂ ਰੇਹੜੀਆਂ ਨੂੰ ਕਿਸੇ ਨਿਸ਼ਚਿਤ ਜਗ੍ਹਾ ਤੇ ਘੱਲਿਆ ਜਾਵੇ, ਜਿਸ ਨਾਲ ਟ੍ਰੈਫਿਕ ਦੇ ਵਿੱਚ ਵਿਘਨ ਨਾ ਪਵੇ ਤੇ ਲੋਕ ਆਪਣੇ ਟਾਈਮ ਸਿਰ ਘਰ ਨੂੰ ਪੁੱਜਣ। Fastway khabarnama ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।
ਅੰਮ੍ਰਿਤਸਰ ਗੁਰੂ ਨਗਰ ਦੀਆਂ ਤਸਵੀਰਾਂ ਇੱਕ ਵਾਰ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗਾ। ਜਿਹੜੀ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਹਾਲ ਬਾਜ਼ਾਰ ਤੋਂ ਜਿਹੜੀ ਕਟਰਾ ਜੈਮਲ ਸਿੰਘ ਨੂੰ ਸੜਕ ਜਾਂਦੀ ਹੈ, ਉਹਦੀਆਂ ਤਸਵੀਰਾਂ ਸਾਂਝੀਆਂ ਤੁਹਾਡੇ ਨਾਲ ਕਰ ਰਹੇ ਹਾਂ। ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਵੱਲੋਂ ਫੁੱਟਪਾਥਾਂ ਦੇ ਉੱਪਰ ਕਬਜ਼ੇ ਕੀਤੇ ਹੋਏ ਨੇ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਜਿਹੜੇ ਫੁੱਟਪਾਥ ਲੋਕਾਂ ਦੇ ਚੱਲਣ ਵਾਸਤੇ ਬਣਾਏ ਹੋਏ ਹਨ, ਉਹਨਾਂ ਫੁੱਟਪਾਥਾਂ ਦੇ ਉੱਪਰ ਦੁਕਾਨਦਾਰਾਂ ਨੇ ਸ਼ਰੇਆਮ ਸਮਾਨ ਲਗਾਇਆ ਹੋਇਆ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈ। ਕਿਹੜੇ ਅਧਿਕਾਰੀ ਹਨ ਜਿਨ੍ਹਾਂ ਦੀ ਇਹਨਾਂ ਨਾਲ ਸੈਟਿੰਗ ਹੈ? ਕਿਉਂਕਿ ਇੱਕ ਵਾਰੀ ਅਸੀਂ ਗੱਲਬਾਤ ਕਰਦੇ ਹੋਏ ਬਿਨਾਂ ਕੈਮਰੇ ਦੇ ਇੱਕ ਅਧਿਕਾਰੀ ਨੇ ਆਖਿਆ ਕਿ ਕੁਛ ਮਛਲੀਆਂ ਜਿਹੜੀਆਂ ਹਨ ਸਾਡੀਆਂ ਨਗਰ ਨਿਗਮ ਦੀਆਂ, ਉਹ ਇਹਨਾਂ ਦੁਕਾਨਦਾਰਾਂ ਨਾਲ ਮਿਲੀਆਂ ਹੋਈਆਂ, ਕਿਉਂਕਿ ਜਦੋਂ ਕਾਰਵਾਈ ਕਰਨ ਆਉਂਦੇ ਨੇ, ਇਹ ਦੁਕਾਨਦਾਰਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦਾ ਵੀ ਇੱਥੇ ਸਮਾਨ ਵੀ ਅੱਜ ਨਗਰ ਨਿਗਮ ਕਾਰਵਾਈ ਕਰਨ ਆ ਰਿਹਾ ਤੇ ਸਮਾਨ ਉਦੋਂ ਚੁੱਕਿਆ ਜਾਂਦਾ, ਉਦੋਂ ਇੱਥੇ ਕੁਛ ਨਹੀਂ ਹੁੰਦਾ। ਪਰ ਅੱਜ ਸ਼ਾਮ ਨੂੰ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਰਹੇ ਹਾਂ, 14 ਅਗਸਤ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਹੜੀਆਂ ਬਾਜ਼ਾਰ ਜਿਹੜਾ ਹਾਲ ਬਾਜ਼ਾਰ ਤੋਂ ਜਿਹੜਾ ਕਟਰਾ ਜੈਮਲ ਸਿੰਘ ਨੂੰ ਲਿੰਕ ਰੋਡ ਵਿੱਚ ਹੈਗੀ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤੁਸੀਂ ਸਰੇਆਮ ਦੇਖ ਸਕਦੇ ਹੋ ਕਿਸ ਤਰ੍ਹਾਂ ਦੁਕਾਨਦਾਰਾਂ ਵੱਲੋਂ ਇੱਥੇ ਨਜਾਇਜ਼ ਕਬਜ਼ੇ ਕੀਤੇ ਹੋਏ ਹਨ, ਪਰ ਨਗਰ ਨਿਗਮ ਪ੍ਰਸ਼ਾਸਨ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ। ਲੱਗਦਾ ਕਿ ਨਗਰ ਨਿਗਮ ਦੀ ਇਸ ਨਾਲ ਵੱਡੀ ਸੈਟਿੰਗ ਹੈ, ਕਿਉਂਕਿ ਦੁਕਾਨਦਾਰਾਂ ਨੂੰ ਕੋਈ ਵੀ ਖੌਫ ਨਹੀਂ। ਜਿਹੜੇ ਸੜਕਾਂ ਲੋਕੀਆਂ ਜਾਂ ਫੁੱਟਪਾਥ ਨੇ ਲੋਕਾਂ ਦੇ ਚੱਲਣ ਵਾਸਤੇ ਬਣਾਏ ਹੋਏ ਨੇ, ਦੁਕਾਨਦਾਰਾਂ ਨੇ ਸ਼ਰੇਆਮ ਸਮਾਨ ਲਗਾਇਆ ਹੋਇਆ। ਇਸ ਵੱਲ ਨਗਰ ਨਿਗਮ ਪ੍ਰਸ਼ਾਸਨ ਦਾ ਕਿਉਂ ਨਹੀਂ ਧਿਆਨ, ਇਹ ਤਾਂ ਆਉਣ ਵਾਲਾ ਗੱਲਬਾਤ ਦੱਸਾਂਗੇ ਜਾਂ ਨਗਰ ਨਿਗਮ ਹੀ ਦੱਸ ਸਕਦਾ ਇਸ ਬਾਰੇ ਕਿ ਨਗਰ ਨਿਗਮ ਦੀ ਕਾਰਜ ਪ੍ਰਣਾਲੀ ਜਿਹੜੀ ਹੈ ਕਿਉਂ ਸਵਾਲਾਂ ਦੇ ਵਿੱਚ ਹੈ। ਜੀ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿਹੜੀ ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਦਾਰਾਂ ਵੱਲੋਂ ਕਿਵੇਂ ਫੁੱਟਪਾਥ ਦੇ ਉੱਪਰ ਕਬਜ਼ਾ ਕੀਤਾ ਹੋਇਆ। ਕੁਝ ਦੁਕਾਨਦਾਰ ਵੀ ਇੱਥੇ ਬੈਠੇ ਹੋਏ ਹਨ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਨ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਆਖਰ ਵੀ ਕੀ ਸੈਟਿੰਗ ਹੈ ਨਗਰ ਨਿਗਮ ਨਾਲ, ਕਿ ਨਗਰ ਨਿਗਮ ਇਸ ਤਰ੍ਹਾਂ ਦੇ ਖਿਲਾਫ ਕੋਈ ਵੱਡੀ ਕਾਰਵਾਈ ਕਿਉਂ ਨਹੀਂ ਕਰ ਪਾਉਂਦਾ? ਕਿਉਂਕਿ ਕੁਝ ਦੁਕਾਨਦਾਰਾਂ ਨੇ ਸਮਾਨ ਬਾਹਰ ਲਗਾਇਆ, ਪਰ ਕੁਝ ਨੇ ਨਹੀਂ ਵੀ ਲਗਾਇਆ ਹੋਇਆ। ਕੁਝ ਦੁਕਾਨਦਾਰ ਸਿਆਣੇ ਵੀ ਹਨ ਜਿਨ੍ਹਾਂ ਨੇ ਸਮਾਨ ਇੱਥੇ ਬਾਹਰ ਨਹੀਂ ਲਗਾਇਆ ਹੋਇਆ। ਗੱਲਬਾਤ ਜ਼ਰੂਰ ਕਰਾਂਗੇ ਦੁਕਾਨਦਾਰਾਂ ਨਾਲ ਵੀ ਆਖਰ ਇਹ ਕਿਉਂ ਸਮਾਨ ਬਾਹਰ ਲਗਾਇਆ ਜਾਂਦਾ, ਕੀ ਮਜਬੂਰੀ ਹੈ ਜੀ? ਸਰ, ਕੀ ਮਜਬੂਰੀ ਹੋ ਸਕਦੀ ਕਿ ਲੋਕਾਂ ਦੀ ਜਿਹੜੇ ਸਮਾਨ ਬਾਹਰ ਲਗਾਉਂਦੇ ਜੀ?
ਪਤਾ ਨਹੀਂ, ਲੋਕਾਂ ਨੂੰ ਪਤਾ ਜੀ, ਐਡੀਆਂ ਐਡੀਆਂ ਵੱਡੀਆਂ ਦੁਕਾਨਾਂ, ਮਾਲ ਉਹਨਾਂ ਨੇ ਕਿਉਂ ਬਾਹਰ ਲਾਇਆ ਵਾ, ਇਹਨੇ ਮਜਬੂਰੀ ਉਹਨਾਂ ਨੂੰ ਪਤਾ ਹੋਏ, ਠੀਕ ਹੈ ਕਿ ਨਹੀਂ? ਅਸੀਂ ਲੋਕ ਤੇ
ਲੱਗਦਾ ਕਿ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਇਹਨਾਂ ਦੀ ਕੋਈ ਸੈਟਿੰਗ ਹੈ ਕਿ ਜਿਹੜਾ ਇਹਨਾਂ ਪਰ ਕੋਈ ਕਾਰਵਾਈ ਨਹੀਂ ਹੁੰਦੀ ਫਿਰ?
ਇਹ ਉਹੀ ਦੱਸ ਸਕਦੇ ਜੀ, ਆਪਾਂ ਨਹੀਂ ਦੱਸ ਸਕਦੇ ਕੁਛ ਵੀ, ਇਹ ਇਹੀ ਦੱਸ ਸਕਦੇ।
ਪਰ ਨਗਰ ਨਿਗਮ ਨੂੰ ਗੁਰੂ ਕੀ ਨਗਰੀ ਹੈ, ਵੱਡੀ ਦੂਰੋਂ ਦੂਰੋਂ ਸੰਗਤਾਂ ਆਉਂਦੀ ਇੱਥੇ, ਲੋਕੀ ਸਮਾਨ ਖਰੀਦਣ ਵੀ ਆਉਂਦੇ, ਜੇ ਉਹਨਾਂ ਨੂੰ ਚੱਲਣ ਦੀ ਜਗ੍ਹਾ ਨਹੀਂ ਮਿਲੇਗੀ ਫਿਰ ਖਰੀਦਦਾਰੀ ਕਿੱਦਾਂ ਕਰਨਗੇ ਉਹ?
ਉਹ ਵੀ ਖਰੀਦਦਾਰੀ ਵੀ ਸਾਰੀ ਦਿਹਾੜੀ ਖਰੀਦਦਾਰੀ ਹੁੰਦੀ ਰਹਿੰਦੀ ਹੈ ਜੀ। ਜੇ ਆਉਂਦੇ ਤਾਂ ਉਹ ਸਮਾਨ ਲੈ ਕੇ ਜਾਂਦੇ ਬਾਜ਼ਾਰ ਦੇ, ਉੱਦਾਂ ਖਾਲੀ ਹੱਥ ਜਾਂਦੇ ਨਹੀਂ ਗੇ। ਪਰ ਇਹਨੂੰ ਦੁਕਾਨਾਂ ਵਾਲਿਆਂ ਨੂੰ ਚਾਹੀਦਾ ਨਾ ਕਿ ਮਾਲ ਅੰਦਰ ਲਾਈਏ ਆਪਾਂ, ਉਹ ਨਹੀਂ ਸਮਝਦੇ ਤਾਂ ਕੋਈ ਨਾ ਕੀ ਹੱਲ ਹੈ।
ਪਰ ਜਿਹੜੇ
ਹੱਲ ਤਾਂ ਨਗਰ ਨਿਗਮ ਨੂੰ ਕੱਢਣਾ ਪੈਣਾ ਨਾ, ਦੁਕਾਨਾਂ ਵਾਲੇ ਤਾਂ ਕੱਢ ਨਹੀਂ ਸਕਦੇ।
ਨਹੀਂ ਲੱਗਦਾ ਫਿਰ ਤਾਂ ਨਗਰ ਨਿਗਮ ਦੀ ਸੈਟਿੰਗ ਹੈਗੀ ਹੈ ਇਹਨਾਂ ਨਾਲ।
ਹੋਏਗੀ, ਉਹਨਾਂ ਦਾ ਹੋਏਗੀ, ਕੋਈ ਕਹਿ ਨਹੀਂ ਸਕਦੇ ਭਾਜੀ ਇਹਨਾਂ ਦੇ ਸਾਡੇ।
ਜੀ ਬਿਲਕੁਲ, ਦੁਕਾਨਦਾਰਾਂ ਨੇ ਗੱਲਬਾਤ ਕਰਦੇ ਹੋਏ ਆਖਿਆ ਕਿ ਹੋ ਸਕਦਾ ਕੁਝ ਮੁਲਾਜ਼ਮਾਂ ਦੀ ਨਗਰ ਨਿਗਮ ਦੇ ਅਧਿਕਾਰੀਆਂ ਨਾਲ ਇਹਨਾਂ ਦੀ ਸੈਟਿੰਗ ਹੋਵੇ, ਤਾਂ ਹੀ ਜਿਹੜਾ ਕਿ ਫੁੱਟਪਾਥ ਜਿਹੜੇ ਲੋਕਾਂ ਦੇ ਚੱਲਣ ਵਾਸਤੇ ਬਣਾਏ ਗਏ ਹਨ, ਉਹਨਾਂ ਦੇ ਉੱਪਰ ਨਜਾਇਜ਼ ਕਬਜ਼ੇ ਕੀਤੇ ਹੋਏ ਦੁਕਾਨਦਾਰਾਂ ਵੱਲੋਂ। ਇਹ ਤਾਂ ਹੁਣ ਦੇਖਣਾ ਹੋਵੇਗਾ ਕਿ ਜਦੋਂ ਸਾਡੀ ਖਬਰ ਪ੍ਰਸਾਰਿਤ ਹੁੰਦੀ ਹੈ, ਇਸ ਤੋਂ ਬਾਅਦ ਕੀ ਐਕਸ਼ਨ ਹੁੰਦਾ ਹੈ। Amritsar Fastway khabarnama ਜੀ, ਰਕੇਸ਼ ਕੁਮਾਰ।
ਇਸ ਵਕਤ Fastway ਦੀ ਨਿਊਜ਼ ਟੀਮ ਜਿਹੜੀ ਪਹੁੰਚੀ ਹੈ ਹਾਥੀ ਗੇਟ ਤੇ, ਇੱਥੇ ਤੁਹਾਨੂੰ ਅਸੀਂ ਹਾਲਾਤ ਦਿਖਾ ਰਹੇ ਹਾਂ ਸਮਾਰਟ ਸਿਟੀ ਦੇ। ਤੁਸੀਂ ਦੇਖ ਸਕਦੇ ਹੋ ਕਿ ਸਮਾਰਟ ਸਿਟੀ ਆਖਿਆ ਜਾਂਦਾ ਹੈ ਗੁਰੂ ਨਗਰੀ ਨੂੰ, ਤੇ ਹਾਲਾਤ ਜਿਹੜੇ ਨੇ ਉਹ ਕੀ ਬਣੇ ਹੋਏ ਨੇ ਸੜਕਾਂ ਦੇ। ਜਗ੍ਹਾ ਜਗ੍ਹਾ ਤੇ ਜਿਹੜਾ ਨਜਾਇਜ਼ ਕਬਜ਼ੇ ਕੀਤੇ ਗਏ ਨੇ, ਰੇਹੜੀਆਂ ਲੱਗੀਆਂ ਹੋਈਆਂ ਨੇ ਤੇ ਇਸ ਵੱਲ ਜਿਹੜਾ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਨਗਰ ਨਿਗਮ ਦਾ ਕੋਈ ਧਿਆਨ ਨਹੀਂ। ਇਹਨਾਂ ਨਜਾਇਜ਼ ਕਬਜ਼ਿਆਂ ਦੇ ਕਾਰਨ ਜਿਹੜਾ ਟ੍ਰੈਫਿਕ ਜਾਮ ਹੁੰਦਾ ਹੈ, ਲੋਕ ਪਰੇਸ਼ਾਨ ਹੁੰਦੇ ਨੇ, ਪਰ ਅਫਸਰਸ਼ਾਹੀ ਨੂੰ ਲੋਕਾਂ ਦੀ ਪਰੇਸ਼ਾਨੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕਿਉਂਕਿ ਉਹਨਾਂ ਦੇ ਕੋਲ VIP ਗੱਡੀਆਂ ਨੇ, ਅਮਲੇ ਨੇ, ਸਾਇਰਨ ਨੇ, ਉਹ ਤਾਂ ਨਿਕਲ ਜਾਂਦੇ ਨੇ, ਪਰ ਇਹਦਾ ਖਾਮਿਆਜ਼ਾ ਜਿਹੜਾ ਹੈ ਉਹ ਆਮ ਜਨਤਾ ਨੂੰ ਭੁਗਤਣਾ ਪੈਂਦਾ ਹੈ। ਨਗਰ ਨਿਗਮ ਵੱਲੋਂ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਨਗਰ ਨਿਗਮ ਦਾ ਜਿਹੜਾ ਭੂਮੀ ਵਿਭਾਗ ਹੈ ਉਹ ਸਵਾਲਾਂ ਦੇ ਘੇਰੇ 'ਚ ਹੈ। ਇਹਦੇ ਵਿੱਚ ਜਾਣਨਾ ਚਾਹਾਂਗੇ ਨਗਰ ਨਿਗਮ ਕੋ ਕਿ ਇਹਨਾਂ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾ ਰਹੀ। ਜੇਕਰ ਇਹਨਾਂ ਤੇ ਕਾਰਵਾਈ ਹੋਵੇ ਤਾਂ ਅੰਮ੍ਰਿਤਸਰ ਦੀ ਜਿਹੜੀ ਇਹ ਦਿੱਖ ਹੈ ਉਹ ਸੁਧਰ ਸਕਦੀ ਹੈ ਤੇ ਵਾਕਿਆ ਹੀ ਅੰਮ੍ਰਿਤਸਰ ਨੂੰ ਸਮਾਰਟ ਸਿਟੀ ਆਖਿਆ ਜਾ ਸਕਦਾ ਹੈ। ਪਰ ਇਹੋ ਜਿਹੇ ਜਿਹੜੇ ਹਾਲਾਤ ਨੇ, ਇਹ ਦੇਖ ਕੇ ਲੱਗਦਾ ਹੈ ਕਿ ਅੰਮ੍ਰਿਤਸਰ ਸਮਾਰਟ ਸਿਟੀ ਨਹੀਂ, ਕੋਈ ਪਿਛੜਿਆ ਹੋਇਆ ਪਿੰਡ ਲੱਗਦਾ ਹੈ। ਸੋ ਉਮੀਦ ਕਰਦੇ ਹਾਂ ਕਿ ਨਗਰ ਨਿਗਮ ਦਾ ਭੂਮੀ ਵਿਭਾਗ ਆਪਣੀ ਕੁੰਭਕਰਨੀ ਨੀਂਦ ਤੋਂ ਜਾਗੇਗਾ ਤੇ ਇਸ ਵੱਲ ਵੀ ਧਿਆਨ ਦੇਵੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।